ਹਾਂਜੀ ਦੋਸਤੋ, ਜੁੜ ਜੋ ਬਾਈ, ਜੁੜ ਜੋ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ ਚੰਦ। ਆਹ ਦੇਖ ਲਓ ਬਾਈ, ਚੰਦ ਦੇ ਆਲੇ ਦੁਆਲੇ ਅੱਜ ਬਾਹਰ ਨਿਕਲ ਕੇ ਦੇਖੋ। ਛੇਤੀ ਛੇਤੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਬਾਈ ਬਾਹਰ ਨਿਕਲ ਕੇ ਦੇਖੋ, ਆਪਾਂ ਵੀ ਹੁਣ ਕੋਠੇ ਤੇ ਖੜ੍ਹ ਕੇ ਦੇਖੀ ਜਾਂਦੇ ਆਂ, ਦਿਖਾਉਣਾ ਤੁਹਾਨੂੰ। ਆਹ ਦੇਖੋ ਚੰਦ, ਚੰਦ ਦੇ ਆਲੇ ਦੁਆਲੇ ਦੇਖੋ ਬਾਈ ਬਾਹਰ ਨਿਕਲ ਕੇ ਕੀ ਹੋ ਰਿਹਾ ਕਿ ਚੰਦ ਦੇ ਆਲੇ ਦੁਆਲੇ ਬਹੁਤ ਵੱਡਾ ਸਰਕਲ ਆ ਜਿਹੜਾ ਉਹ ਬਣ ਰਿਹਾ ਬਾਈ। ਦੇਖੋ, ਆਹ ਦੇਖੋ, ਵੀਡੀਓ ਦੇ ਵਿੱਚ ਓਨਾ ਹਜੇ ਕਲੀਅਰ ਨਹੀਂ ਦੀਂਹਦਾ ਹੋਣਾ ਵੀ ਚੰਦ ਦੇ ਆਲੇ ਦੁਆਲੇ ਥੋੜ੍ਹਾ ਥੋੜ੍ਹਾ ਦੀਂਹਦਾ ਹੈਗਾ। ਵੀ ਬਾਹਰ ਨਿਕਲ ਕੇ ਦੇਖੋ ਬਈ ਚੰਦ ਦੇ ਆਲੇ ਦੁਆਲੇ ਕੀ ਬਣ ਰਿਹਾ ਹੈਗਾ, ਕੀ ਕਹਿੰਦੇ ਆ ਇਹਨੂੰ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਕੀ ਅੱਜ ਗ੍ਰਹਿਣ ਗਰੂਣ ਲੱਗਿਆ ਹੋਇਆ ਕਿ ਕੋਈ ਇਹ ਸਰਕਲ ਕੀ ਵੱਡਾ ਵਿਗਾੜ ਕੀ ਹੋ ਰਿਹਾ ਹੈਗਾ ਸ੍ਰਿਸ਼ਟੀ ਦੇ ਵਿੱਚ? ਦੇਖੋ, ਵੀਡੀਓ ਸ਼ੇਅਰ ਕਰ ਦਿਓ ਬਾਈ। ਚੰਦ ਦੇਖੋ ਬਾਹਰੇ ਨਿਕਲ ਕੇ ਚੰਦ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਇਹ ਕਦੇ ਕਦੇ ਹੀ ਆਉਂਦੀਆਂ ਨੇਗੀਆਂ। ਉਹ ਨਿਕਲ ਕੇ ਬਾਹਰੇ ਦੇਖੋ ਤੁਸੀਂ, ਚੰਦ ਦੇਖੋ ਬਾਹਰ ਨਿਕਲ ਕੇ। ਜਿਹੜਾ ਜਿਹੜਾ ਵੀ ਮੇਰਾ ਦੋਸਤ, ਮੇਰਾ ਭਰਾ ਵੀਡੀਓ ਦੇਖ ਰਿਹਾ ਹੈਗਾ, ਉਹਨੂੰ ਸ਼ੇਅਰ ਕਰ ਦਿਓ। ਤੇ ਚੰਦ ਦੇ ਆਲੇ ਦੁਆਲੇ ਬਾਈ ਨਿਕਲ ਕੇ ਦੇਖੋ, ਜਿਹਨੇ ਜਿਹਨੇ ਦੇਖ ਲਿਆ ਉਹ ਵੀ ਕਮੈਂਟ ਕਰਕੇ ਦੱਸਿਓ, ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਆਉਂਦੀਆਂ ਹੁੰਦੀਆਂ ਨੇਗੀਆਂ। ਇਹ ਮਤਲਬ ਕਿ ਇਹ ਚੀਜ਼ਾਂ ਨੂੰ ਬਹੁਤ ਘੱਟ ਦੇਖਦੇ ਵੀ ਆਪਾਂ, ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਨੂੰ ਵੀ ਹੁਣੀ ਲੱਗਿਆ ਪਤਾ। ਤੇ ਹੋ ਸਕਦਾ ਮੈਂ ਆਪਾਂ ਵੀਡੀਓ ਸ਼ੇਅਰ ਕਰੀਏ, ਕਿਉਂਕਿ ਇਹ ਕੁਦਰਤ ਚੀਜ਼ਾਂ, ਜਿਹੜੀ ਕੁਦਰਤੀ ਚੀਜ਼ਾਂ ਨੇ, ਕੁਦਰਤ ਕਰ ਰਹੀ ਆ, ਕੋਈ ਸਾਈਨ ਦੇ ਰਹੀ ਆ, ਕੋਈ ਕੁਛ ਦੇ ਰਹੀ ਆ, ਉਹ ਬਹੁਤ ਘੱਟ ਲੋਕਾਂ ਤੱਕ ਅੱਗੇ ਜਿਹੜੀ ਗੱਲ ਆ ਉਹ ਪਹੁੰਚਦੀ ਹੈਗੀ। ਤੇ ਬਈ ਹੁਣੀ ਮਤਲਬ ਕਿ ਦੇਖ ਲਓ ਚੰਦ ਦੇ ਆਲੇ ਦੁਆਲੇ ਕਿੱਡਾ ਵੱਡਾ ਜਿਹੜਾ ਸਰਕਲ ਆ ਉਹ ਬਣਿਆ ਹੋਇਆ ਹੈਗਾ। ਬਾਹਰ ਨਿਕਲ ਕੇ ਦੇਖੋ ਬਈ, ਕਮੈਂਟ ਕਰਕੇ ਦੇਖੋ, ਕਿਉਂਕਿ ਅੱਧੇ ਵੀਰ ਸਵੇਰੇ ਦੇਖਣਗੇ ਵੀਡੀਓ, ਅੱਧੇ ਸਵੇਰੇ ਦੇਖਣਗੇ ਵੀ ਉਹ ਦੇਖਣਗੇ ਨਹੀਂ ਰਹਿ ਗਿਆ। ਦੇਖੋ, ਆਹ ਸਰਕਲ ਤੁਹਾਨੂੰ ਥੋੜ੍ਹਾ ਥੋੜ੍ਹਾ ਨਜ਼ਰ ਆਊਗਾ। ਆਹ ਦੇਖੋ, ਆਲੇ ਦੁਆਲੇ ਨਾ ਸਰਕਲ ਗੋਲ ਘੇਰਾ ਵੱਜ ਰਿਹਾ ਜਮੀ ਕੁਦਰਤ ਦਾ। ਦੇਖੋ ਕੀ ਸਾਈਨ ਲਿਖੇ ਹੋਏ, ਕੀ ਕਰੇ ਹੋਏ ਨੇ, ਹਨਾ। ਕੁਦਰਤ ਕੀ, ਮਤਲਬ ਕਿ ਕੁਦਰਤ ਦੀ ਇਹ ਚੀਜ਼ਾਂ ਆਪਾਂ ਨੂੰ ਬਹੁਤ ਘੱਟ ਹੀ ਦੇਖਣ ਨੂੰ ਮਿਲਣਗੀਆਂ। ਵੀ ਮੰਨ ਲਓ ਇਹ ਖਬਰਾਂ 100 ਸਾਲ ਬਾਅਦ ਹੁੰਦਾ ਕਿ ਲੱਖ ਸਾਲ ਬਾਅਦ ਹੁੰਦਾ, ਹਨਾ, ਕਿ ਸਦੀ ਬਾਅਦ ਹੁੰਦਾ, ਕਿੰਨੇ ਟਾਈਮ ਬਾਅਦ ਹੁੰਦਾ ਹੈਗਾ ਇਹ। ਤੇ ਇਹ ਸਰਕਲ ਬਈ ਚੰਦ ਦੇ ਆਲੇ ਦੁਆਲੇ ਆ। ਦੇਖੋ, ਚੰਦ ਦੇ ਆਲੇ ਦੁਆਲੇ ਇੱਕ ਨਾ ਗੋਲ ਸਰਕਲ ਵੱਜ ਰਿਹਾ। ਦੇਖੋ, ਵਿੱਚ ਤੁਹਾਨੂੰ ਉਹ ਤਾਰੇ ਦੀਂਹਦੇ ਹੋਣਗੇ ਨਾ, ਉਹ ਆਲੇ ਦੁਆਲੇ, ਹਨਾ। ਤੁਸੀਂ ਬਾਹਰ ਨਿਕਲ ਕੇ ਦੇਖੋ ਬਾਈ। ਬਾਈ ਕਮੈਂਟ ਕਰੀ ਜਾਂਦੇ ਨੇ ਵੀ ਕੀ ਹੋ ਰਿਹਾ ਕੀ ਨਹੀਂ। ਬਾਈ ਬਾਹਰ ਨਿਕਲ ਕੇ ਇੱਕ ਵਾਰੀ ਚੰਦ ਜ਼ਰੂਰ ਦੇਖੋ ਆਪਦਾ, ਬਾਹਰ ਨਿਕਲ ਕੇ ਇੱਕ ਵਾਰ ਚੰਦ ਜ਼ਰੂਰ ਦੇਖੋ, ਫਿਰ ਕਮੈਂਟ ਕਰਕੇ ਦੱਸਿਓ ਵੀ ਵਾਕਈ ਸਹੀ ਹੈਗੀ ਇਹ, ਕਿਉਂਕਿ ਇਹ 100 ਸਾਲ ਬਾਅਦ ਆ ਬਾਈ, ਇੱਕ ਸਦੀ ਬਾਅਦ ਕੋਈ ਚੀਜ਼ ਹੁੰਦੀ ਹੈਗੀ ਜਿਹੜੀ ਕੁਦਰਤੀ ਹੁੰਦੀ ਹੈਗੀ। ਤੇ ਇੱਕ ਵਾਰੀ ਬਾਹਰ ਨਿਕਲ ਕੇ ਬਾਈ ਦੇਖੋ, ਚੰਦ ਦੇਖੋ ਵੀ ਕੀ ਹੋ ਰਿਹਾ ਕੀ ਨਹੀਂ, ਫਿਰ ਕਮੈਂਟ ਕਰਕੇ ਦੱਸਿਓ ਬਈ ਹਾਂ ਅਸੀਂ ਨੇ ਦੇਖ ਲਿਆ ਵੀ ਹਾਂ ਵਾਕਈ ਹੈਗਾ ਗਾ ਇੱਕ ਵਾਰ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਖੁੱਲ੍ਹੀ ਅੱਖ ਨਾਲ ਦਿਖ ਜਾਂਦੀ ਆ, ਉਹ ਆਪਾਂ ਨੂੰ ਕੈਮਰੇ ਨਾਲ ਨਹੀਂ ਦਿਖਦੀ ਹੈਗੀ। ਤੇ ਇੱਕ ਵਾਰੀ ਬਾਈ ਚੰਦ ਦੇਖੋ, ਚੰਦ ਦੇਖ ਕੇ ਕਮੈਂਟ ਕਰਕੇ ਦੱਸਿਓ, ਕਿਉਂਕਿ ਇਹ ਕਿੱਥੇ ਕਿੱਥੇ ਹੋ ਰਿਹਾ ਹੈਗਾ, ਹਨਾ। ਤੇ ਜੇ ਮੇਰਾ ਭਰਾ ਕੋਈ ਬਾਹਰੋਂ ਵੀਡੀਓ ਦੇਖ ਰਿਹਾ, ਉਹ ਵੀ ਦੇਖੇ, ਤੇ ਉਹਨੂੰ ਮਤਲਬ ਕਿ ਕੋਈ ਹੋਰ ਸ਼ਹਿਰ ਚੋਂ, ਇੰਡੀਆ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਵਿੱਚ ਵੀ ਕਿੱਥੇ ਕਿੱਥੇ ਤੱਕ ਜਾ ਰਹੀ ਹੈਗੀ, ਹਨਾ। ਚੰਦ ਦੇ ਆਲੇ ਦੁਆਲੇ ਜਿਹੜਾ ਸਰਕਲ ਲੱਗਿਆ ਹੋਇਆ ਬਾਈ, ਕਰਿਓ ਦੋਸਤੋ, ਕਮੈਂਟ ਕਰਿਓ ਬਾਈ, ਜਿਹਨੇ ਜਿਹਨੇ ਦੇਖ ਲਈ ਇਹ ਵੀ, ਮਤਲਬ ਕਿ ਚੰਦ ਦੇਖ ਲਿਆ ਜਿਹਨੇ ਜਿਹਨੇ ਬਾਹਰ ਨਿਕਲ ਕੇ ਬਾਈ, ਜ਼ਰੂਰ ਬਾਹਰ ਨਿਕਲ ਕੇ ਦੇਖੋ, ਫਿਰ ਪਤਾ ਲੱਗ ਜੂਗਾ ਤੁਹਾਨੂੰ ਵੀ ਕੀ ਹੋ ਰਿਹਾ ਕੀ ਨਹੀਂ, ਹੈਨਾ। ਤੇ ਇੰਨੀ ਕੁ ਤੁਹਾਡੇ ਨਾਲ ਅੱਜ ਗੱਲ ਕਰਨੀ। ਤੇ ਦੇਖੋ ਬਾਈ, ਆਪਾਂ ਵੀ ਬਾਹਰ ਨਿਕਲ ਕੇ ਚੰਦ ਆ ਜਿਹੜਾ ਉਹ ਦੇਖਿਆ ਹੈਗਾ ਤੇ ਦਿਖਾਉਣਾ ਤੁਹਾਨੂੰ ਮੈਂ। ਇਹ ਚੰਦ ਦੇ ਆਲੇ ਦੁਆਲੇ ਆ ਦੇਖੋ, ਸਰਕਲ ਲੱਗਿਆ ਹੋਇਆ, ਇੱਕ ਸਰਕਲ ਲੱਗਿਆ ਹੋਇਆ ਚੰਦ ਦੇ ਆਲੇ ਦੁਆਲੇ ਇੱਕ। ਜਿਹਨੇ ਜਿਹਨੇ ਦੇਖ ਲਿਆ, ਵਿੱਚ ਬਾਈ ਹੋਰੀ ਕਮੈਂਟ ਕਰ ਰਹੇ ਨੇ ਬਾਈ, ਦੇਖ ਲਿਆ ਬਾਈ, ਕਿਵੇਂ ਲੱਗਿਆ? ਲੱਗਿਆ ਕੋਈ ਅਜੀਬ ਲੱਗੀ, ਬਾਈ ਨੇ ਦੇਖ ਲਿਆ ਨਿਕਲ ਕੇ। ਹਾਂ ਬਾਈ, ਦੇਖੋ ਦੇਖੋ, ਵਿੱਚ ਦੇਖ ਲਿਆ ਬਾਈਆਂ ਨੇ, ਹੈਨਾ। YouTube ਤੇ ਵੀ ਦੇਖ ਰਹੇ ਨੇ ਵੀਡੀਓ ਆਪਣੀ, Facebook ਤੇ ਵੀ ਦੇਖ ਰਹੇ ਨੇ, ਜਿੱਥੇ ਵੀ ਲਾਈਵ ਦੇਖ ਰਹੇ ਹੋ ਬਾਈ, ਇੱਕ ਵਾਰ ਚੰਦ ਜ਼ਰੂਰ ਨਿਕਲ ਕੇ ਦੇਖੋ, ਬਾਹਰ ਨਿਕਲ ਕੇ ਤੁਸੀਂ ਚੰਦ ਦੇਖੋ, ਫਿਰ ਕਮੈਂਟ ਕਰਕੇ ਦੱਸਿਓ ਵੀ ਕਿਹਨੇ ਕਿਹਨੇ ਦੇਖ ਲਿਆ ਬਾਈ। ਚੰਦ ਜ਼ਰੂਰ ਦੇਖੋ ਬਾਈ ਇੱਕ ਵਾਰੀ, ਇੱਕ ਵਾਰ ਬਾਹਰ ਨਿਕਲ ਕੇ ਚੰਦ ਦੇਖੋ ਵੀ ਜਿਹੜੀ ਇਹ ਚੀਜ਼ ਹੋ ਰਹੀ ਹੈ ਤੁਹਾਨੂੰ 100 ਸਾਲ ਬਾਅਦ, ਖਬਰਾਂ ਕਿੰਨੇ ਕੁ ਸਾਲ ਬਾਅਦ ਜਿਹੜੀ ਚੀਜ਼ ਇਹ ਹੋਣੀ ਹੈਗੀ, ਕੁਦਰਤੀ ਚੀਜ਼ ਆ, ਮਤਲਬ ਕਿ ਕੁਦਰਤ ਦਿਖਾ ਰਹੀ ਹੈ, ਕੋਈ ਸਾਈਨ ਦੇ ਰਹੀ ਹੈ ਸ਼ਾਇਦ ਆਪਾਂ ਨੂੰ। ਤੇ ਇਹ ਬਾਰ-ਬਾਰ ਚੀਜ਼ਾਂ ਨਹੀਂ ਹੋਣੀਆਂ ਬਈ। ਚੰਦ ਦੇਖੋ ਇੱਕ ਵਾਰ ਬਾਈ ਹੋਰੀ, ਚੰਦ ਦੇਖੋ। ਹਾਂ, ਇੱਕ ਵਾਰ ਬਾਈ ਚੰਦ ਦੇਖੋ, ਬਾਹਰ ਨਿਕਲ ਕੇ ਚੰਦ ਜ਼ਰੂਰ ਦੇਖੋ ਇੱਕ ਵਾਰੀ, ਫੇਰ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਵਾਕਈ ਚੀਜ਼ ਆ, ਕਿਉਂਕਿ ਬਾਈ ਹੁਣ ਆਪਾਂ ਸਾਰੇ ਸੌਂ ਜਾਂਦੇ ਆਂਗੇ ਵੀ ਪਤਾ ਨਹੀਂ ਲੱਗਦਾ ਹੈਗਾ। ਬਾਹਰ ਦੇਖ ਲਿਆ ਬਾਈ, ਗੋਲ ਸਰਕਲ ਬਣਿਆ ਹੋਇਆ ਆਲੇ ਦੁਆਲੇ, ਜਮਾ ਗੋਲ ਸਰਕਲ, ਜਿਵੇਂ ਮਤਲਬ ਕਿ ਗੋਲ ਮਾਰਿਆ ਹੋਇਆ, ਜਮਾ ਮਾਰਿਆ ਵੀ ਜਮਾ ਗੋਲ ਹੋਇਆ ਹੈਗਾ, ਐਵੇਂ ਨਹੀਂ ਹੈਗਾ ਬਾਈ ਉਰਾਂ ਪਰਾਂ, ਜਿਵੇਂ ਆਪਾਂ ਕਹਿੰਦੇ ਕੁਦਰਤ ਦਾ। ਦੇਖੋ ਤੁਸੀਂ ਰੰਗ ਦੇਖੋ ਕੁਦਰਤ ਦਾ ਵੀ ਜਮਾ ਗੋਲ ਸਰਕਲ ਹੈ ਜਿਹੜਾ ਮਾਰਿਆ ਹੋਇਆ ਹੈਗਾ, ਕਿਵੇਂ ਕੁਦਰਤ ਆਪਾਂ ਨੂੰ ਇੱਕ ਸਾਈਨ ਦੇ ਰਹੀ ਹੈ ਚੰਦ ਦੇ ਆ ਬਈ। ਕੈਮਰੇ ਵਿੱਚ ਨਹੀਂ ਆਉਂਦਾ ਬਈ, ਹਨਾ, ਕਿਉਂਕਿ ਜਿਹੜੀ ਚੀਜ਼ ਆਪਾਂ ਖੁੱਲ੍ਹੀ ਅੱਖ ਨਾਲ ਦੇਖਦੇ ਹਾਂ ਉਹ ਕੈਮਰੇ ਵਿੱਚ ਕਦੇ ਨਹੀਂ ਆਉਂਦੀ ਹੈਗੀ। ਤੇ ਚੰਦ, ਮੂਨ, ਜਿਹੜੇ ਇੰਗਲਿਸ਼ ਦੇ ਵਿੱਚ ਦੇਖਦੇ ਨੇ, ਮੂਨ ਦੇਖੋ ਬਈ ਜਾ ਕੇ, ਹਨਾ, ਮੂਨ ਦੇਖੋ ਤੁਸੀਂ ਜਾ ਕੇ। ਚੰਦ ਕਹਿ ਦਿੰਦੇ ਨੇ, ਆਪਾਂ ਪੰਜਾਬੀ 'ਚ ਚੰਦ ਕਹਿੰਦੇ ਹਾਂ। ਦੇਖੋ ਤੁਸੀਂ ਆਲੇ ਦੁਆਲੇ ਜਿਵੇਂ ਸਰਕਲ ਮਾਰਿਆ ਹੋਇਆ, ਗੋਲ ਸਰਕਲ। ਹੋ ਸਕਦਾ ਇਹ ਘੰਟਾ 2 ਘੰਟੇ ਹੀ ਰਹੇ, ਹੋ ਸਕਦਾ 10-15 ਮਿੰਟ ਹੀ ਰਹੇ, ਹਨਾ, ਘੱਟ ਸਮਾਂ ਰਹੇ ਬਈ। ਤੇ ਤੁਸੀਂ ਚੰਦ ਦੇਖੋ ਬਾਈ, ਚੰਦ ਦੇ ਆਲੇ ਦੁਆਲੇ ਕਿਵੇਂ ਸਰਕਲ ਮਾਰਿਆ ਹੋਇਆ ਕੁਦਰਤ ਨੇ, ਹਨਾ। ਇਹ 100 ਸਾਲ ਬਾਅਦ, ਖਬਰਾਂ ਕਿੰਨੇ ਕੁ ਟਾਈਮ ਬਾਅਦ ਆ ਜਿਹੜੀ ਇਹ ਚੀਜ਼ ਹੋਣੀ ਹੈ, ਬਣਨੀ ਹੈਗੀ। ਤੇ ਇੱਕ ਵਾਰ ਚੰਦ ਦੇਖੋ ਬਾਈ, ਦੱਸਿਓ ਫਿਰ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਤੁਹਾਨੂੰ, ਹਨਾ, ਕਿਹਨੇ ਕਿਹਨੇ ਦੇਖ ਲਿਆ। ਹੁਣ ਵੀ ਬਾਈ ਜਿਹਨੇ ਜਿਹਨੇ ਦੇਖ ਲਿਆ, ਆਪਣੇ ਨਾਲ ਬਾਈ ਜੁੜੇ ਹੋਏ ਨੇਗੇ, ਵੀ ਕਿਹਨੇ ਕਿਹਨੇ ਦੇਖ ਲਿਆ ਉਹ ਵੀ ਕਮੈਂਟ ਕਰਕੇ ਦੱਸਿਓ। ਕਿੱਥੇ ਹੋ ਬਾਈ ਤੁਸੀਂ, ਕਿੱਥੋਂ ਹੋਗੇ, ਤੁਹਾਨੂੰ ਕਿੱਥੇ ਨਹੀਂ ਦਿਖ ਰਿਹਾ ਹੈਗਾ? ਵੀ ਸੰਗਰੂਰ ਜ਼ਿਲ੍ਹੇ ਵਿੱਚ ਤਾਂ ਮੈਨੂੰ ਲੱਗਦਾ ਤਕਰੀਬਨ ਦਿਖ ਹੀ ਰਿਹਾ ਹੋਊਗਾ, ਸੰਗਰੂਰ, ਮਾਨਸਾ, ਸਾਰੇ ਕਿਤੇ ਇਹ ਦਿਖ ਰਿਹਾ ਹੋਊਗਾ। ਬਾਈ ਤੁਸੀਂ ਕਿੱਥੇ ਹੋ ਵੀ ਕਿੱਥੇ ਨਹੀਂ ਦਿਖ ਰਿਹਾ, ਮਤਲਬ ਕਿ ਤੁਸੀਂ ਇਹ ਵੀ ਕਮੈਂਟ ਕਰਿਓ ਵੀ ਹੋ ਸਕਦਾ ਤੁਹਾਡੀ ਅਲੱਗ ਸਟੇਟ ਜੋ ਉੱਥੇ ਨਹੀਂ ਦਿਖੇ, ਪਰ ਆਪਣੇ ਦਿਖੀ ਜਾਂਦਾ ਬਾਈ, ਆਪਣੇ ਸਰਕਲ ਆ ਜਿਹੜਾ ਉਹ ਦਿਖੀ ਜਾਂਦਾ ਹੈਗਾ, ਹਜੇ ਵੀ ਦਿਖੀ ਜਾਂਦਾ ਆਪਣੇ ਤਾਂ।
ਦੇਖ ਲਿਆ ਵਿੱਚ ਬਾਈਆਂ ਨੇ ਦੇਖ ਵੀ ਲਿਆ। ਲਹਿਰੇ ਦਿਖੀ ਜਾਂਦਾ ਬਾਈ, ਲਹਿਰੇ, ਹਾਂ ਦੇਖ ਲਿਆ ਬਾਈ। ਦੇਖੋ ਬਾਈ, ਇਹ ਚੀਜ਼ ਕੁਦਰਤੀ ਹੈਗੀ। ਹੋਰ ਕਿੱਥੇ ਕਿੱਥੇ ਦੇਖ ਲਿਆ ਬਾਈ, ਹੋਰ ਵੀ ਕਮੈਂਟ ਕਰੋ ਯਾਰ ਵੀ ਕਿੱਥੇ ਦੇਖ ਲਿਆ ਚੰਦ, ਕਿਹਨੇ ਕਿਹਨੇ। ਸਰਕਲ ਆ ਜਿਹੜਾ ਗੋਲ ਸਰਕਲ ਆ ਬਾਈ, ਖਤਮ ਹੋਣਾ ਸ਼ੁਰੂ ਹੋ ਰਿਹਾ ਹੈਗਾ ਉਹ। ਛੇਤੀ ਛੇਤੀ ਹੋਰ ਵੀਡੀਓ ਸ਼ੇਅਰ ਕਰ ਦਿਓ ਬਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਮਤਲਬ ਕਿ ਆਪਣੇ ਹੋਰ ਰਿਸ਼ਤੇਦਾਰਾਂ ਤੱਕ ਵੀ ਆਹ ਚੀਜ਼ ਦੇਖੋ, ਕਿਉਂਕਿ ਇਹ ਚੰਡੀਗੜ੍ਹ ਦਿਖ ਰਿਹਾ ਬਾਈ, ਚੰਡੀਗੜ੍ਹ ਵੀ ਦਿਖਿਆ ਬਾਈ ਹੋਰਾਂ ਨੇ, ਕਮੈਂਟ ਕਰੀ ਜਾਂਦੇ ਵੀ ਚੰਡੀਗੜ੍ਹ ਹੈਗਾ ਗਾ। ਤੇ ਹੋਰ ਬਾਈ ਕਿੱਥੇ ਕਿੱਥੇ ਹੈ ਨਹੀਂ ਗਾ ਹਨਾ, ਕਿੱਥੇ ਕਿੱਥੇ ਦੇਖੀ ਜਾਂਦੇ ਹੋ, ਕਮੈਂਟ ਕਰ ਦਿਓ ਬਾਈ ਨਾਲ ਦੀ ਨਾਲ ਵੀ ਅਸੀਂ ਇੱਥੇ ਦੇਖ ਲਿਆ। ਚੰਦ ਜ਼ਰੂਰ ਨਿਕਲ ਕੇ ਦੇਖੋ ਬਾਈ। ਇਹ ਤਾਂ ਬਾਈ ਸਵੇਰੇ ਹੀ ਪਤਾ ਲੱਗੂ ਕੀ ਆ, ਕਿਉਂਕਿ ਆਪਾਂ ਕੀ ਜਾਣਕਾਰੀ ਆ, ਆਪਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਹੈਗਾ, ਕਿਉਂਕਿ ਜਿਹੜੇ ਇਹ ਚੀਜ਼ ਦੀ ਪੜ੍ਹਾਈ ਕਰੀ ਹੋਈ ਆ, ਸਟੱਡੀ ਕਰੀ ਹੋਈ ਆ, ਉਹ ਇਹਨੂੰ ਦੱਸ ਦਿੰਦੇ ਨੇ, ਇਹਨੂੰ ਕਲੀਅਰ ਕਰ ਦਿੰਦੇ ਨੇ ਵੀ ਹਾਂ ਹੈਗਾ ਗਾ, ਵੀ ਕੀ ਚੀਜ਼ ਕਹਿੰਦੇ ਨੇ ਇਹਨੂੰ। ਇਹ ਸਵੇਰੇ ਆਪਾਂ ਨੂੰ ਨਿਊਜ਼ 'ਚ ਪਤਾ ਲੱਗੂ। ਪਰ ਬਾਈ ਇੱਕ ਵਾਰੀ ਜ਼ਰੂਰ ਦੇਖੋ, ਕਿਉਂਕਿ ਗੋਲ ਸਰਕਲ ਆ ਦੇਖੋ ਇਹਦੇ ਆਲੇ ਦੁਆਲੇ ਨਾ, ਇਹਦੇ ਆਲੇ ਦੁਆਲੇ ਗੋਲ ਸਰਕਲ ਵੱਜਿਆ ਇੱਕ ਚੰਦ ਦੇ ਆਲੇ ਦੁਆਲੇ, ਜਿਵੇਂ ਕੁਦਰਤ ਨੇ ਮਾਰਿਆ ਹੋਇਆ। ਚਾਹੀ ਦੇਖੋ ਬਾਈ, ਗੋਲ ਸਰਕਲ ਲੱਗਿਆ ਹੋਇਆ ਹੈਗਾ। ਕਹੀ ਤਾਂ ਸਾਨੂੰ ਵੀ ਜਾਂਦੇ ਆ। ਉਹ ਨਹੀਂ ਬਾਈ, ਮਜ਼ਾਕ ਨਹੀਂ ਹੈਗਾ ਯਾਰ, ਵਿੱਚ ਕੀ ਨੇ ਮਜ਼ਾਕ ਹੈ। ਤੁਸੀਂ ਚੰਦ ਦੇਖੋ ਬਾਈ, ਤੁਹਾਨੂੰ ਪਤਾ ਲੱਗ ਜੂਗਾ। ਇਹ ਚੀਜ਼ 100 ਸਾਲ ਬਾਅਦ ਹੀ ਹੁੰਦੀ ਆ, ਅਸੀਂ ਨੇ ਮਜ਼ਾਕ ਕਰਕੇ ਕੀ ਲੈਣਾ ਬਾਈ। ਇੱਕ ਵਾਰੀ ਤੁਸੀਂ ਚੰਦ ਦੇਖੋ, ਮਿਟਣਾ ਸਟਾਰਟ ਹੋ ਰਿਹਾ ਹੈਗਾ। ਕੱਲ੍ਹ ਨੂੰ ਫਿਰ ਤੁਸੀਂ ਕਹੋਗੇ ਵੀ ਇਹ ਦੇਖਿਆ ਨਹੀਂ ਹੈਗਾ। ਜਿਹੜੇ ਬਾਈ ਸਵੇਰੇ ਵੀਡੀਓ ਦੇਖਣ ਵਾਲੇ ਵੀ ਕਹਿਣਗੇ ਯਾਰ ਉਹੀ ਕਹੀ ਗਏ। ਬਾਈ ਹੁਣੀ ਦੇਖ ਲਓ ਆਪਦਾ, ਮੈਂ ਤੁਹਾਨੂੰ ਫੋਟੋਆਂ ਵੀ ਪਾ ਦੂੰਗਾ ਸਵੇਰੇ, ਮਤਲਬ ਕਿ ਫੋਟੋਆਂ 'ਚ ਕਲੀਅਰ ਆ ਰਿਹਾ ਹੈਗਾ, ਪਰ ਵੀਡੀਓ 'ਚ ਉਨਾ ਜ਼ਿਆਦਾ ਕਲੀਅਰ ਨਹੀਂ ਆਉਂਦਾ ਹੈਗਾ। ਤੇ ਦੇਖੋ ਬਾਈ ਸਰਕਲ ਚੰਦ, ਇੱਕ ਵਾਰੀ ਚੰਦ ਦੇਖ ਲਓ ਯਾਰ, ਫਿਰ ਤੁਸੀਂ ਕਮੈਂਟ ਕਰ ਦਿਓ ਵੀਡੀਓ 'ਚ ਬਾਅਦ 'ਚੋਂ। ਭੱਜਣਾ ਸਟਾਰਟ ਹੋ ਰਿਹਾ ਹੈਗਾ। ਚੰਦ ਜ਼ਰੂਰ ਦੇਖੋ ਬਾਈ ਜਾ ਕੇ। ਇੱਕ ਵਾਰੀ ਉੱਠੋ ਬਾਈ, ਰਜਾਈ 'ਚ ਪਿਓ, ਕਿਤੇ ਵੀ ਪਿਓ, ਰਜਾਈ 'ਚ ਉੱਠ ਕੇ ਦੇਖੋ, ਚੰਦ ਦੇਖੋ। ਚੰਦ ਦੇਖ ਕੇ ਕਮੈਂਟ ਕਰਿਓ ਦੋਸਤੋ। ਇੰਨੀ ਕੁ ਜਾਣਕਾਰੀ ਦੇਣੀ ਸੀ ਤੁਹਾਨੂੰ। ਕਿੱਥੇ ਕਿੱਥੇ ਦੇਖਿਓ ਵੀ ਕਮੈਂਟ ਕਰਿਓ। ਹਾਂ, ਫੋਟੋ ਕਰ ਲਈ ਬਾਈ ਨੇ ਵੀ, ਫੋਟੋ ਕਰ ਲਈ, ਕਮੈਂਟ ਕਰੀ ਜਾਂਦੇ ਆ ਨਾਲ। ਹਾਂ, ਇਹ ਬਾਈ ਸਵੇਰੇ ਦੇਖਿਆ, ਕਿਉਂਕਿ ਇਹ 100 ਸਾਲ ਬਾਅਦ ਹੁੰਦਾ, ਖਬਰ ਇੱਕ ਸਦੀ ਬਾਅਦ ਹੁੰਦਾ, ਕਿੰਨੇ ਟਾਈਮ ਬਾਅਦ ਹੁੰਦਾ, ਉਹ ਪਤਾ ਨਹੀਂ ਹੈਗਾ ਆਪਾਂ ਨੂੰ। ਚੰਦ ਦੇ ਆਲੇ ਦੁਆਲੇ ਇੱਕ ਸਰਕਲ ਬਣ ਰਿਹਾ ਹੈਗਾ। ਜਿਹਨੇ ਜਿਹਨੇ ਦੇਖਿਆ ਉਹ ਵੀ ਕਮੈਂਟ ਕਰਿਓ ਬਾਈ। ਤੇ ਉਹ ਕਿਉਂਕਿ ਸਵੇਰੇ ਪਤਾ ਲੱਗ ਜੂਗਾ, ਵੀਡੀਓ ਦੇ ਵਿੱਚ ਕਈ ਵਾਰ ਐਂ ਹੁੰਦਾ ਵੀ ਯਾਰ ਇਹਨਾਂ ਨੂੰ ਨਹੀਂ ਕਰਤਾ। ਜਿਹਨੇ ਜਿਹਨੇ ਦੇਖ ਲਿਆ ਉਹ ਕਮੈਂਟ ਕਰ ਦਿਓ, ਤੇ ਸਵੇਰੇ ਲੋਕ ਦੇਖਣਗੇ ਤੁਹਾਨੂੰ ਵੀ ਹਾਂ ਇਹਨਾਂ ਨੇ ਦੇਖ ਲਿਆ। ਤੇ ਹੋਇਆ ਬਾਈ, ਉਹ ਬਾਈ ਨੇ ਵੀ ਦੇਖ ਲਿਆ ਬਾਈ, ਇੱਕ ਹੋਰ ਦੇਖ ਲਿਆ ਬਾਈ ਨੇ, ਉਹ ਕਹਿੰਦੇ ਬਣਿਆ ਹੋਇਆ ਹੈਗਾ। ਹਾਂ, ਬਣਿਆ ਹੋਇਆ ਬਾਈ, ਆਪਾਂ ਝੂਠ ਵੱਢ ਕੇ ਕੀ ਲੈਣਾ। ਪਰ ਇਹ ਚੀਜ਼ਾਂ ਮੈਂ ਤੁਹਾਨੂੰ ਤਾਂ ਲਾਈਵ ਹੋਇਆ ਵੀ ਇਹ ਕੁਦਰਤੀ ਚੀਜ਼ਾਂ ਨੇ, ਕੁਦਰਤੀ ਚੀਜ਼ਾਂ ਬਈ, ਹੁਣ ਜਿਵੇਂ ਕਹਿੰਦੇ ਨੇ ਜਿਹੜਾ ਫੋਨ ਚਲਾ ਰਿਹਾ ਕੋਈ ਵਧੀਆ ਚੀਜ਼ ਵੀ ਦੇਖਦਾ, ਹੁਣ ਜਿਹੜਾ ਆਪਣੀ ਵੀਡੀਓ ਦੇਖਦਾ ਉਹਨੂੰ ਜਾਣਕਾਰੀ ਮਿਲੂਗੀ, ਉਹ ਦੇਖੂਗਾ ਚੰਦ ਵੀ ਹਾਂ ਵਾਕਈ ਯਾਰ ਕੁਦਰਤ ਨੇ ਕਿਵੇਂ ਹਨਾ ਕਿਵੇਂ ਸਰਕਲ ਮਾਰਿਆ। ਤੁਸੀਂ ਇਹ ਦੇਖੋ ਵੀ ਸਰਕਲ ਜਮਾਂ ਕਸਾਰ ਮਾਰਿਆ, ਜਮਾਂ ਵਿਚਾਲੇ ਸੈਂਟਰ ਤੇ ਚੰਦ ਹੈਗਾ, ਕੋਈ ਐਂ ਉਰਾ ਪਰਾ ਨਹੀਂ ਹੈਗਾ, ਕੋਈ ਬੱਦਲਾਂ ਦਾ ਨਹੀਂ ਬਣਿਆ ਹੋਇਆ ਹੈਗਾ ਵੀ ਬੱਦਲ ਬਣੇ ਹੋਏ ਨੇ, ਆਏ ਹੋਏ ਨੇ, ਜਮਾਂ ਵਿਚਕਾਰ ਆ ਉਹਦੇ ਕੁਛ। ਬਾਕੀ ਆਪਾਂ ਨੂੰ ਸਵੇਰੇ ਚੈਨਲਾਂ, ਨਿਊਜ਼ ਚੈਨਲਾਂ 'ਚੋਂ ਪਤਾ ਲੱਗ ਜੂਗਾ। ਧੰਨਵਾਦ ਦੋਸਤੋ, ਵੀਡੀਓ ਨੂੰ ਕਰਿਓ ਸ਼ੇਅਰ ਹੋਰ ਤੱਕ, ਕਿਉਂਕਿ ਹੋ ਸਕਦਾ ਇਹ ਰਾਤ ਤੱਕ ਰਹੇ ਤੇ ਸਵੇਰੇ ਦੇਖਾਂਗੇ ਆਪਾਂ। ਧੰਨਵਾਦ ਜੀ, ਸਵੇਰੇ ਦੇਖਾਂਗੇ ਆਪਾਂ ਦਿਨ ਚੜ੍ਹਦੇ ਨੂੰ ਵੀ ਕੀ ਰਹਿੰਦਾ ਕਿ ਨਾ। ਧੰਨਵਾਦ ਜੀ ਸਾਰਿਆਂ ਦਾ।